ਹੈਲੋ, ਹਾਂਜੀ, ਪਹੁੰਚ ਗਏ ਤੁਸੀਂ?
ਐ ਕਿੰਨਾ ਸੋਹਣਾ ਹੈ ਪਿਆਰ। ਲਵ you ਕਹੇ, ਲਵ you ਕਹੇ, ਕਹੇ ਲਵ you.
Love you ਤਾਂ ਮੇਰਾ ਹੈਗਾ ਹੀ ਆ।
ਐ ਲਵ you ਕਹੀਂ, ਕਹੇ ਲਵ you.
ਬਸ ਰਹਿਣ ਦੇ ਹੁਣ ਬਲੌਗਾਂ ਨੂੰ।
ਆਹ ਗੈਟਅਪ ਜੱਚਿਆ ਨਹੀਂ ਹੈਗਾ ਭਾਈ। ਹੁਣ ਪਾਉਨੇ ਆਪਾਂ ਲਾਲ ਕੁੜਤਾ ਨਾਭੀ, ਹੁਣ ਪਾਉਨੇ ਆਪਾਂ ਨਾਭੀ ਕੁੜਤਾ ਪਜਾਮਾ। ਲਾਲ ਕੁੜਤਾ ਪਾ ਲਿਆ। ਇਹ ਪੀਲੀ ਸ਼ਰਟ ਥੱਲੇ ਦਿਖਦੀ ਹੈ ਨਾ। ਤੇ ਹੁਣ ਪਾਉਨੇ ਆ ਪਜਾਮਾ। ਪਜਾਮਾ ਪਾ ਕੇ ਹੁਣ ਮੈਂ ਵੀਡੀਓ ਬਣਾਉਂਗਾ, ਕਿਉਂਕਿ ਮੈਨੂੰ ਨਾਲਾ ਨਹੀਂ ਬੰਨਣੇ ਆਉਂਦਾ। ਮੈਨੂੰ ਨਾਲਾ ਨਹੀਂ ਬੰਨਣੇ ਆਉਂਦਾ, ਕਿਸੇ ਤੋਂ ਆਪਾਂ ਬਣਾਉਣੇ ਆ। ਬਾਈ ਯਾਰ ਨਾਲਾ ਬੰਨ੍ਹ ਦੇ ਯਾਰ ਪਲੀਜ਼, ਮੈਨੂੰ ਬੰਨਣਾ ਨਹੀਂ ਆਉਂਦਾ ਯਾਰ। ਬਾਈ ਨਾਲਾ ਨਹੀਂ ਬੰਨਣਾ ਆਉਂਦਾ ਬਾਈ, ਬਾਈ ਨਾਲਾ।
YouTube ਤੇ ਪਾ ਦੇ ਵੀਡੀਓ ਕਾ ਵੀ how to the catch ਦੀ ਨਾਲਾ।
ਹਰਮਨ ਬਾਈ ਯਾਰ ਆ ਬੰਦ ਹੋ ਯਾਰ, ਮੈਂ ਤਿੰਨ ਇਕੱਠਾ ਦੇ ਲੈਣਾ, ਪਤਾ ਨਹੀਂ ਲੱਗਦਾ ਯਾਰ ਮੈਨੂੰ।
ਕੀ ਹੋ ਗਿਆ?
ਨਾਲਾ ਬੰਨਣਾ ਯਾਰ।
ਲੈ ਬੰਨਾ ਯਾਰ, ਇਹਦੀ ਹੱਥੋਂ ਗੱਠ ਮਾਰਨਾ।
ਨਾਲਾ ਬੰਨਣਾ ਮੇਰਾ ਵੀਰਾ। ਉਦੋਂ ਵਾਂਗੂ ਯਾਰ ਮੈਂ ਤਾਂ ਚਾਰ ਪੰਜ ਇਕੱਠਾ ਮਾਰ ਲੈਂਦਾ, ਫਿਰ ਖੁੱਲਦਾ ਵੀ ਨਹੀਂ ਹੈਗਾ।
ਉਰੇ ਆ ਗਿਆ, ਇੱਥੇ ਹੱਥ ਰੱਖ, ਇੱਥੇ ਹੱਥ ਰੱਖ।
ਹੈਂ?
ਹਾਂ।
ਇੱਕ ਨਹੀਂ ਬੰਨ੍ਹਦਾ ਹੁੰਦਾ ਸੀ ਮੈਂ ਯਾਰ, ਫਿਰ ਵੀ ਮੇਰਾ ਆਹ ਕੀ ਕੀਤਾ?
ਛੱਡ ਦੇ।
ਫਿਰ ਖੁੱਲੂ ਕਿਵੇਂ ਇਹ?
ਐਂ ਖਿੱਚ ਕੇ ਬਸ ਇਹਨੂੰ।
ਹਾਂ ਠੀਕ ਆ।
ਚੱਕ ਇਹਨੂੰ ਅੰਦਰ।
ਹਾਂ ਲੈ, ਧੰਨਵਾਦ। ਆ ਬਾਈ ਨਾਲਾ ਬੰਨ੍ਹਿਆ ਬਾਈ, thank you. Sonu ਬਾਈ ਸਾਡਾ। ਨਾਲਾ ਦੀ ਨਾਲਾ, ਨਾਲਾ। ਨਾਲਾ ਬੰਨ੍ਹ ਕੇ ਹੁਣ ਆਪਾਂ ਬਣਾ ਲਿਆ ਟਿੱਡੀਆਂ ਉਹਦੀ ਮਾਂ ਦੀ। ਤੇ ਫੋਟੋ ਸ਼ੂਟ ਚੱਲਦਾ ਸੀ ਇੱਧਰ। ਤੇ ਬੰਤ ਬਾਈ ਹੁਣੀ ਅਮਰੂਦ ਦੇਖਣ ਲੱਗੇ ਨੇ ਆਹ ਮੌਸਮ ਦੇ ਵਿੱਚ, ਜਿਹੜੇ ਮੌਸਮ ਦੇ ਵਿੱਚ ਅੰਬ ਨਹੀਂ ਹੁੰਦੇ। ਤੇ ਆਹ ਆਪਣਾ ਆਹ ਬੰਦਾ ਇਹ ਹੈ ਨਹੀਂ। ਤੇ ਮੈਡਮ ਜੀ, ਤੇ ਇੱਕ ਨਾ ਇੱਕ ਮਿੰਟ, ਮੈਂ ਇੱਧਰ ਨੂੰ ਵਧੀਆ ਆਊਗੀ। ਇੱਕ ਪੈਰਾ, ਇੱਕ ਸੋਹਣਾ ਜਿਹਾ ਗਾਣਾ ਸੁਣਾ ਦਿਓ।
ਕਿਆ?
ਵਧੀਆ ਗਾਣਾ ਇੱਕ ਹਿੰਦੀ Song please, request ਆ। ਹਿੰਦੀ Song ਬਹੁਤ ਸੋਹਣਾ ਲੱਗੂ।
तू मुझे कबूल, मैं तुझे कबूल, तू मुझे कबूल, मैं तुझे कबूल, इस बात का गवाह खुदा, खुदा गवाह, खुदा गवाह।
क्या बात। क्या ਬਾਤ ਹੈ ਮੈਡਮ। ਮੈਡਮ, ਇੱਕ ਉਹ ਮੇਰਾ ਫੇਵਰਟ ਸੁਣਾ ਦਿਓ, क्योंकि इतना प्यार।
ਬਾਹਲੀ ਪਿੱਚ ਉੱਪਰ ਜਾਂਦੀ ਹੈ, ਅੰਦਰ ਸ਼ੂਟ ਕਰ ਰਹੇ ਨੇ।
ਹਾਂ, ਮੈਡਮ ਜੀ ਜਵਾਬ ਦੇਤਾ, ਮੈਡਮ ਵੀ ਕਹਿੰਦੇ ਸੀ ਜਵਾਬ
ਨਹੀਂ, ਜਵਾਬ ਨਹੀਂ ਦਿੱਤਾ ਜੀ। ਰੋਣਾ ਕੋਈ ਨਾ, ਫੇਰ ਸੁਣਾਵਾਂਗੇ ਤੁਹਾਨੂੰ, ਕਿਉਂਕਿ ਅੰਦਰ ਸ਼ੂਟ ਚੱਲ ਰਿਹਾ ਹੈ।
ਤੇ ਇਸੇ ਬਲੌਗ ਦੇ ਵਿੱਚ ਤੁਹਾਨੂੰ ਸੁਣਾਵਾਂਗੇ ਮੈਡਮ ਦੀ ਆਵਾਜ਼, ਤੁਹਾਨੂੰ ਤੁਸੀਂ ਸੁਣ ਲਈ ਤੇ ਇੱਕ ਹੋਰ ਸੁਣੋਗੇ ਆਪਣਾ ਹਿੰਦੀ ਗਾਣਾ, ਬਹੁਤ ਸੋਹਣਾ ਗਾਉਂਦੇ ਨੇ ਮੈਡਮ ਜੀ।
ਮੈਨੂੰ ਕਾਲ ਆ ਗਈ।
ਹਰਸਿਮਰਨ ਗੁਰਤੇਜ ਵਿੰਦਰ ਪਰਮਿੰਦਰ ਕੌਰ ਤੇ ਕਾਲ ਆਈ ਉਹਨਾਂ ਨੂੰ।
ਸਾਡਾ ਕੀੜੂ ਅੱਖਾਂ ਨਾ ਕੱਢ, ਪਿਆਰ ਵਾਲੀ ਉਹ ਕਰ, ਬਲੌਗ ਚ ਪਾਉਣੀ ਆ। ਬਸ ਸਾਊ ਜਿਹਾ ਬਣ, ਸਾਊ ਜਿਹਾ। ਹਾਂ, ਸਤਿ ਸ਼੍ਰੀ ਅਕਾਲ ਕਹਿ ਸਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਜੋ ਸਰਤਾਜ ਹੈ, ਬਹੁਤ ਵਧੀਆ ਬੰਦਾ ਹੈ ਜੀ।
ਹਾਏ।
ਤੇ ਇਹਦੀ ਤਾਂ ਬਸ ਜਿੰਨੀ ਤਾਰੀਫ ਕਰੋ ਉਨੀ ਵੱਧ ਹੈ, ਘੱਟ ਹੈਗੀ। ਬਹੁਤ ਸਿਰਾ ਬੰਦਾ ਹੈ ਜੀ। ਇਹੋ ਜਿਹਾ ਬੰਦਾ ਨਾ ਪੰਜਾਬ 'ਚ ਮੁੜ ਕੇ ਜੰਮਣਾ ਨਾ ਜੰਮੇ। ਮਾੜਾ ਵਧੀਆ, ਮਾੜਾ ਨਹੀਂ ਆਪਾਂ ਕਹਿ ਸਕਦੇ।
ਤੇਰੀ ਭੈਣ। ਤੇ ਬਾਬਾ ਜੀ, ਕੀ ਕਹਿਣਾ ਚਾਹੋਗੇ ਮੇਰੇ ਬਲੌਗ 'ਚ ਜੀ? ਨਾਸਾਂ ਨਹੀਂ ਸਾਫ਼ ਕਰਨੀਆਂ। ਕੀ ਕਹਿਣਾ ਚਾਹੋਗੇ?
ਜਨ ਗਨ ਮਨ ਕੁਛ ਤਾਂ ਕਹੂੰਗੇ।
ਬਾਈ, ਬਾਈ, ਪਲੀਜ਼ ਕੁਛ ਕਹਿ ਦਿਓ ਯਾਰ। ਬਾਈ ਜੀ, ਬਾਈ ਜੀ, ਕੁਛ ਮੇਰੇ ਵਿਊ ਆ ਜਾਣਗੇ ਤੁਹਾਡੇ ਕਰਕੇ।
ਵਿਊ ਤਾਂ ਆ ਗਏ, ਆਪਾਂ ਚੈਨਲ ਚੱਲ ਗਿਆ।
ਮਾੜਾ ਸੁਣਾਇਓ।
ਮੈਂ ਤਾਂ ਕੀ ਸੁਣਾਵਾਂ ਯਾਰ, ਅਸੀਂ ਕੀ ਸੁਣਾ ਸਕਦੇ ਹਾਂ?
ਕੁਛ ਵੀ, ਕੋਈ ਗੱਲ, ਕੋਈ
ਅਸੀਂ ਕੱਚੇ ਰੰਗ ਜਿਹੇ, ਸਾਡੀ ਕਾਹਦੀ ਹੋਲੀ।
ਬਾਈ।
ਤੇ ਜੈ ਹਿੰਦ।
ਹੋਲੀ।
ਜੈ ਹਿੰਦ। ਬਾਈ ਯਾਰ, ਇੱਕਣਾ ਕਾਹਤੋਂ ਕਰਦਾ ਮੇਰੇ ਨਾਲ ਯਾਰ, ਸਮਝ ਨਹੀਂ ਆਉਂਦੀ।
ਵਾਲ ਹੋ ਗਏ।
ਹੋਰ ਤਾਂ ਝੜ
ਜੇ ਤੇਰੇ ਮਰਾਂ ਨਾ ਰਾਫੜ ਤੈਨੂੰ ਕਣਕ ਕੋਲੇ ਮਾਰ।
ਆਹ ਆਹੀ ਸੁਣਨਾ ਸੀ, ਆਹ ਸੁਣਨਾ ਸੀ।
ਤੇ ਅੱਜ ਮੇਰਾ ਬਲੌਗ ਵੀ ਬਣਾ ਦੇ ਯਾਰ।
ਉਹ ਬਣਾਉਣੇ ਆ ਪਰ ਬਾਬਾ ਜੀ, ਇਹ ਐ ਬਣ ਥੋੜਾ ਇਹ ਐ ਇਹ ਜੱਗੀ ਵੀਰ, ਤੁਸੀਂ ਕੀ ਕਹਿਣਾ ਚਾਹੋਗੇ?
ਕਾਹਦੇ ਵਾਸਤੇ? ਕੀ?
ਕੋਈ ਮੇਰੇ ਬਲੌਗ ਦੇ ਵਿੱਚ ਕੀ ਕਹਿਣਾ ਚਾਹੋਗੇ?
ਤੇਰੇ ਬਲੌਗ ਦੇ ਵਿੱਚ ਤਾਂ ਇਹੀ ਹੈ ਵੀ ਭਾਈ ਸਰਤਾਜ, ਸਰਤਾਜ।
ਨਹੀਂ, ਟੂਕਣਾ ਕੁੱਟਣਾ ਪਊਗਾ ਸਾਨੂੰ।
ਦੇਖੋ ਜੀ, ਗੱਲ ਦਰਅਸਲ ਐ ਆ ਜੀ, ਟਾਈਮ ਤੇ ਪਹੁੰਚਣ ਵਾਲੀ ਗੱਲ, ਮੈਂ ਉਹਨਾਂ ਸਾਰਿਆਂ ਤੋਂ ਵੱਧ ਦੂਰ ਤੇ ਨੇੜੇ ਨੇੜੇ ਆਉਂਦੇ ਨੇ।
ਨਹੀਂ, ਨਹੀਂ।
ਇਹਦਾ ਸਾਈਕਲ ਤੇ ਪਹੁੰਚ।
ਮੈਡਮ ਤੇਰੇ ਤੋਂ ਵੀ ਦੂਰ ਆਉਂਦਾ।
ਕਿੱਥੇ? ਪਟਿਆਲੇ ਹੁੰਦੀ ਉਹ।
ਨਹੀਂ ਹੁੰਦੇ ਪਟਿਆਲੇ।
ਹਾਂ।
ਫਿਰ ਤੂੰ ਤਾਂ ਪਟਿਆਲੇ ਤੋਂ ਨੇੜੇ ਆ।
ਮੈਡਮ ਪਟਿਆਲੇ ਹੁੰਦੇ ਨੇ, ਪਟਿਆਲੇ ਜਾਂਦੇ ਨੇ ਬੱਸ।
ਤੋਂ ਨੇੜੇ ਆ।
ਨਹੀਂ ਮੈਡਮ, ਨਹੀਂ ਬੱਸ ਨਹੀਂ ਚੜ੍ਹਦੇ ਮੈਡਮ ਪਟਿਆਲੇ।
ਗੱਲ ਸੁਣ, ਪਟਿਆਲੇ ਤੋਂ ਨੇੜੇ ਆ ਤੂੰ।
ਨਹੀਂ ਮੈਡਮ, ਪਟਿਆਲੇ ਨਹੀਂ ਜਾਂਦੇ ਪਰ ਹਾਂ ਇਹ ਬੱਸ ਦਾ ਅੱਛਾ, ਹਾਂ ਠੀਕ ਆ, ਗਏ ਹੋਣਗੇ ਹੁਣ।
ਅੱਗੇ। ਹਾਂ, ਹੁਣ ਦੱਸ।
ਮੈਂ ਕਿਹਾ ਮੈਡਮ ਪਟਿਆਲੇ ਵਾਲੀ ਬੱਸ ਚੜ੍ਹਦੇ ਹੁੰਦੇ ਨੇ ਮੇਰੇ ਮੂਹਰੇ।